ਅੱਜ ਆਪਾਂ ਤੁਹਾਡੇ ਲਈ ਕੱਟ ਲੈ ਕੇ ਆਏ ਆ ਪਿਓਰ ਕ੍ਰਸ਼ ਸ਼ਿਮਰ ਦੀ, ਪਿਓਰ ਜਿਮੀ ਚੂ ਬਰਬਰੀ। ਬਰਬਰੀ ਦੇ ਵਿੱਚ ਕਲਰ ਡਿਜ਼ਾਈਨ ਬਹੁਤ ਜ਼ਿਆਦਾ ਆ। ਦੇਖੋ ਕਲਰ ਡਿਜ਼ਾਈਨ, ਤਿੰਨ ਮੀਟਰ ਦੀ ਕੱਟ ਜੀ, ਤਿੰਨ ਮੀਟਰ ਦੀ ਕੱਟ ਦਵਾਂਗੇ ਆਪਾਂ ਤੁਹਾਨੂੰ, ਮਿਣ ਕੇ ਦਿਖਾਉਣੇ ਆ। ਆ ਦੇਖੋ, ਇੱਕ, ਦੋ, ਤਿੰਨ, ਠੀਕ ਹੈ ਜੀ। ਪੀਸ ਕਿੰਨਾ? ਸਾਢੇ ਤਿੰਨ। ਰੇਟ ਦੀ ਮੇਰੀ ਚੈਲੰਜ ਨਾਲ ਗਾਰੰਟੀ ਜੀ। ਆ ਦੇਖੋ ਚੀਜ਼, ਇਹ ਜੇ ਕਲਰ ਡਿਜ਼ਾਈਨ ਦੇਖੋ ਇਦਾਂ ਦੇ। ਇਹ ਬੰਡਲ ਦਾ ਬੰਡਲ ਲੈਣਾ ਪਊਗਾ। ਹੋਲਸੇਲ ਕੰਮ ਹੈ ਸਾਡਾ, ਰਿਟੇਲ ਦਾ ਕੰਮ ਨਹੀਂ, ਹੋਲਸੇਲ ਦਾ ਕੰਮ ਹੈ, ਠੀਕ ਹੈ ਜੀ। ਇਹ ਹੋਲਸੇਲ ਦੇ ਵਿੱਚ ਬੰਡਲ ਹੋਣਗੇ। ਆ ਦੇਖੋ ਰੰਗ ਕਲਰ ਦੇਖੋ, ਬੜੇ ਬੜੇ ਸੋਹਣੇ ਸੋਹਣੇ। ਆ ਦੇਖੋ, ਸੌ ਰੁਪਏ ਪਰ ਮੀਟਰ ਵਾਲਾ ਕੱਪੜਾ ਜੀ, ਸੌ ਰੁਪਏ ਪਰ ਮੀਟਰ ਵਾਲਾ। ਆ ਦੇਖੋ, ਮੈਂ ਤੁਹਾਨੂੰ ਲਾਈਵ ਮਿਣ ਕੇ ਦਿਖਾਉਣਾ। ਦੇਖੋ, ਆ ਦੇਖੋ, ਇੱਕ, ਦੋ, ਤਿੰਨ, ਸਾਢੇ ਤਿੰਨ। ਪੀਸ ਕਿੰਨੇ ਦਾ? ਪਚਵੰਜਾ ਰੁਪਏ ਦਾ। ਮੇਰਾ ਰੇਟ ਸੁਣ ਲਓ, ਪਚਵੰਜਾ ਰੁਪਏ ਪੀਸ। ਚੈਲੰਜ ਨਾਲ ਮੇਰੀ ਗਾਰੰਟੀ ਹੋਊਗੀ, ਗਾਰੰਟੀ। ਆ ਦੇਖੋ ਕਲਰ ਬੜੇ ਬੜੇ ਸੋਹਣੇ ਸੋਹਣੇ, ਪਰ ਮਿਲੂਗਾ ਐਵੇਂ ਬੰਡਲ ਦਾ ਬੰਡਲ। ਜਿਵੇਂ ਆ ਬੰਡਲ ਹੈ, ਪੱਚੀ ਪੀਸਾਂ, ਤੀਹ ਪੀਸਾਂ ਦਾ ਬੰਡਲ ਹੁੰਦਾ ਹੈ। ਇਹ ਬੰਡਲ ਖੋਲਿਆ ਗਿਆ ਹੈ, ਇੱਕ ਨਾਲ ਇੱਕ ਪੀਸ ਮਿਲੂਗਾ ਇਹਦੇ ਵਿੱਚ। ਆ ਦੇਖੋ, ਜਿਵੇਂ ਆ ਦੋ ਪੀਸ ਮਿਲ ਗਏ, ਠੀਕ ਹੈ ਜੀ, ਐਵੇਂ ਆ ਪੀਸ ਮਿਲ ਗਏ। ਹੋਊਗਾ ਕਿੰਨੇ ਦਾ? ਤਿੰਨ ਮੀਟਰ ਦੀ ਕੱਟ ਕਹਿੰਦੇ ਆ, ਸਾਢੇ ਤਿੰਨ ਮੀਟਰ ਦੀ ਕੱਟ ਨਿਕਲੂਗੀ। ਪੀਸ ਕਿੰਨੇ ਦਾ? ਪਚਵੰਜਾ ਰੁਪਏ ਦਾ। ਹੋਲਸੇਲ ਰੇਟ ਹੈ, ਹੋਲਸੇਲ ਵੀਡੀਓ ਹੈ। ਆ ਕੱਪੜਾ ਦੇਖੋ, ਇਹਦੇ ਵਿੱਚ ਜਿੰਨੇ ਵੀ ਕੱਪੜੇ ਨੇ ਸੌ ਰੁਪਏ ਪਰ ਮੀਟਰ ਵਾਲੇ ਕੱਪੜੇ ਨੇ। ਕੈਮਰੇ ਇੱਧਰ ਨੂੰ ਮਾਰੋ ਜੀ, ਦੇਖੋ ਕੱਪੜੇ ਖੰਨੀ। ਆ ਦੇਖੋ, ਸੌ ਰੁਪਏ ਪਰ ਮੀਟਰ ਜੀ। ਆ ਦੇਖੋ, ਠੀਕ ਹੈ ਜੀ। ਰੇਟ ਦੀ ਮੇਰੀ ਚੈਲੰਜ ਨਾਲ ਗਾਰੰਟੀ ਹੋਊਗੀ, ਚੈਲੰਜ ਨਾਲ ਜੀ। ਆ ਦੇਖੋ, ਸਿੱਧਾ ਪਾਸਾ। ਆ ਦੇਖੋ, ਪਚਵੰਜਾ ਰੁਪਏ ਦਾ ਪੀਸ, ਠੀਕ ਹੈ ਜੀ। ਇਹ ਚ ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ। ਪਚਵੰਜਾ ਰੁਪਏ ਦਾ ਪੀਸ ਹੋਊ। ਇੱਕ ਮੇਰੇ ਲਵੇ ਹੋਰ ਕੱਟ ਹੈ ਜੀ, ਜੇ ਕਿਸੇ ਨੂੰ ਚਾਹੀਦੀ ਹੈ। ਇਹ ਦੋ ਮੀਟਰ ਦੀ ਕੱਟ ਹੈ, ਠੀਕ ਹੈ, ਦੋ, ਸਵਾ ਦੋ, ਢਾਈ ਦੀ, ਠੀਕ ਹੈ, ਦੋ ਦੀ ਕਹਿ ਕੇ ਦਵਾਂਗੇ। ਇਹ ਤੁਹਾਨੂੰ ਲੱਗ ਜੂ ਪੱਚੀ ਰੁਪਏ ਦਾ ਪੀਸ, ਪੱਚੀ ਰੁਪਏ ਦਾ ਪੀਸ ਲੱਗੂ ਤੁਹਾਨੂੰ ਇਹ, ਪੱਚੀ ਰੁਪਏ ਦਾ ਪੀਸ, ਪਰ ਦਵਾਂਗੇ ਬੰਡਲ ਦਾ ਬੰਡਲ, ਕੱਪੜਾ ਪੂਰਾ ਟੌਪ ਦਾ। ਮੈਂ ਕਹੀ ਪੱਚੀ ਰੁਪਏ ਪੀਸ ਕਹਿਣਾ, ਬਾਰਾਂ ਸਾਢੇ ਬਾਰਾਂ ਰੁਪਏ ਮੀਟਰ ਪਿਆ ਇਹ, ਸਾਢੇ ਬਾਰਾਂ ਰੁਪਏ ਮੀਟਰ। ਕੋਈ ਦੁਨੀਆ 'ਚ ਕੱਪੜਾ ਨਹੀਂ ਮਿਲਦਾ ਸਾਢੇ ਬਾਰਾਂ ਰੁਪਏ। ਇਹਦੇ 'ਚ ਢਾਈ ਦਾ ਵੀ ਨਿਕਲੂ, ਦੋ ਦਾ ਵੀ ਨਿਕਲੂ, ਸਵਾ ਦੋ ਦਾ ਵੀ ਨਿਕਲੂ, ਠੀਕ ਹੈ ਜੀ। ਇਹ ਹੈਗਾ ਪੱਚੀ ਰੁਪਏ ਦਾ ਪੀਸ। ਤੇ ਇੱਕ ਆਪਣੇ ਲਈ ਹੋਰ ਵੈਰਾਈਟੀ ਹੈ, ਪਲੇਨ ਔਰਗੰਜਾ ਜੀ। ਪਲੇਨ ਔਰਗੰਜਾ ਬਹੁਤ ਡਿਮਾਂਡ ਹੈ, ਬਹੁਤ ਜ਼ਿਆਦਾ ਡਿਮਾਂਡ ਹੈ ਪਲੇਨ ਔਰਗੰਜਾ ਦੀ, ਬਹੁਤ ਜ਼ਿਆਦਾ। ਕਲਰ ਪੂਰੇ ਜਿੰਨੇ ਕਹੋ ਓਨੇ। ਪੰਜ ਮੀਟਰ ਸੂਟ ਦੂੰ, ਪੰਜ ਮੀਟਰ ਅੱਸੀ ਰੁਪਏ ਦਾ। ਪੰਜ ਮੀਟਰ ਸੂਟ ਅੱਸੀ ਰੁਪਏ ਦਾ। ਪੂਰੇ ਪੰਜਾਬ ਦਾ ਰੇਟ ਦਾ ਚੈਲੰਜ ਨਾਲ ਗਾਰੰਟੀ ਉਹ ਅੱਸੀ ਰੁਪਏ ਦਾ। ਜਿੱਥੋਂ ਮਰਜ਼ੀ ਟਰਾਈ ਕਰ ਲਈਓ, ਅੱਸੀ ਰੁਪਏ ਦਾ ਕੋਈ ਸੂਟ ਦੇ ਦੇਵੇ, ਪੰਜਾਹ ਹਜ਼ਾਰ ਰੁਪਏ ਇਨਾਮ ਦਊਂ, ਪੰਜਾਹ ਹਜ਼ਾਰ ਰੁਪਏ ਇਨਾਮ ਔਰਗੰਜਾ ਦੇ। ਆਹ ਦੇਖੋ, ਥਾਨ ਪੈਣੀ ਜੀ, ਥਾਨ। ਕਿੰਨੇ ਦਾ ਸੂਟ? ਅੱਸੀ ਰੁਪਏ ਦਾ ਜੀ। ਸੁਣ ਲਓ ਫਿਰ, ਅੱਸੀ ਰੁਪਏ ਦਾ ਸੂਟ, ਵੀਹ ਸੂਟ ਲੈਣੇ ਕੰਪਲਸਰੀ ਨੇ। ਕੈਮਰਾ ਇੱਧਰ ਮਾਰੋ ਜੀ, ਮੈਂ ਕਿਹਾ ਦਿਖਾਓ। ਅੱਸੀ ਰੁਪਏ ਦਾ ਪੰਜ ਮਿੰਟ ਦਾ ਸੂਟ, ਰੇਟ ਦੀ ਮੇਰੀ ਚੈਲੰਜ ਨਾਲ ਗਾਰੰਟੀ, ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ, ਠੀਕ ਹੈ ਜੀ, ਬਹੁਤ ਜ਼ਿਆਦਾ। ਹੁਣ ਮੈਂ ਤੁਹਾਨੂੰ ਨੈਕਸਟ ਵੈਰਾਈਟੀ ਦਿਖਾਉਣ ਜਾ ਰਿਹਾ ਜੀ। ਤੁਹਾਡੇ ਲਈ ਪਿਓਰ ਨਟਰਾਜ ਦਾ ਟਾਫਟਾ ਸਿਲਕ ਲੈ ਕੇ ਆਇਆ, ਜਿਨ੍ਹਾਂ ਸਾਡੀਆਂ ਭੈਣਾਂ ਨੇ ਬੁਟੀਕ ਲਈ ਲੈਣਾ ਹੈ। ਪਿਓਰ ਟਾਫਟਾ ਨਟਰਾਜ ਦਾ ਕੰਪਨੀ ਦਾ ਮਾਲ ਹੈ। ਆ ਦੇਖੋ, ਮੋਹਰ ਆਊਗੀ, ਠੀਕ ਹੈ। ਪਿਓਰ ਨਟਰਾਜ ਦਾ, ਬਾਜ਼ਾਰ ਦੇ ਵਿੱਚ ਇਹਦਾ ਹੋਲਸੇਲ ਰੇਟ ਹੈ ਪਚਵੰਜਾ ਰੁਪਏ। ਆਪਾਂ ਤੁਹਾਨੂੰ ਥਾਨ ਦਾ ਥਾਨ ਦਵਾਂਗੇ ਪੰਤਾਲੀ ਰੁਪਏ ਮੀਟਰ। ਰੇਟ ਦੀ ਮੇਰੀ ਚੈਲੰਜ ਨਾਲ ਗਾਰੰਟੀ ਹੋਊਗੀ, ਪਿਓਰ ਨਟਰਾਜ ਆਊਗਾ, ਠੀਕ ਹੈ ਜੀ। ਪੰਤਾਲੀ ਰੁਪਏ ਮੀਟਰ ਹੋਲਸੇਲ ਰੇਟ ਹੈ, ਠੀਕ ਹੈ। ਹੋਲਸੇਲ ਵੀਡੀਓ ਹੈ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਠੀਕ ਹੈ। ਰੇਟ ਦੀ ਮੇਰੀ ਚੈਲੰਜ ਗਾਰੰਟੀ, ਠੀਕ ਹੈ। ਤੁਹਾਨੂੰ ਹੋਰ ਨੈਕਸਟ ਵੈਰਾਈਟੀ ਦਿਖਾਉਣੇ ਆ। ਸ਼ਰਟਾਂ ਲੈ ਕੇ ਆਇਆ ਨੜਿੰਨਵੇਂ ਰੁਪਏ ਦੀ। ਕਿੰਨੇ ਦੀ ਆ? ਪੈਂਟ ਖਨੀ ਧਿਆਨ ਮਰਵਾਓ ਜੀ, ਪੈਂਟ ਦੇਖਣੀ ਆ। ਦੇਖੋ, pant shirt, pant shirt, rate challenge ਵਾਲਾ। ਰੇਟ ਸੁਣ ਲਓ, ਬੜਾ ਮਿੱਠਾ, ਬੜਾ ਪਿਆਰਾ, ਨੜਿੰਨਵੇਂ ਰੁਪਏ ਦਾ ਜੀ। ਹੋਲਸੇਲ ਰੇਟ ਹੈ, ਹੋਲਸੇਲ ਵੀਡੀਓ ਹੈ, ਜਾਂ ਕਿਸੇ ਨੇ ਵਿਆਹ ਸ਼ਾਦੀ ਲਈ ਇਕੱਠੀਆਂ ਲੈਣੀਆਂ ਨੇ। ਨੜਿੰਨਵੇਂ ਰੁਪਏ ਦੀ ਪੈਂਟ ਸ਼ਰਟ ਜੀ, ਰੇਟ ਦੀ ਮੇਰੀ ਚੈਲੰਜ ਗਾਰੰਟੀ, ਪੂਰੀ ਵਧੀਆ ਲਈ ਪੈਕਿੰਗ ਹੋਊਗੀ, ਨੜਿੰਨਵੇਂ ਰੁਪਏ ਦੀ, ਠੀਕ ਹੈ ਜੀ। ਆਪਾਂ ਤੁਹਾਨੂੰ ਆਹ ਦੇਖੋ ਜੀ, ਔਰਗੰਜਾ ਸੂਟ। ਮੈਂ ਕਿਹਾ ਔਰਗੰਜਾ ਦੇਖੋ, ਔਰਗੰਜਾ ਵੀ ਪੂਰੇ ਟੌਪ ਦੀ ਹੈ। ਰੇਟ ਚੈਲੰਜ ਨਾਲ ਗਾਰੰਟੀ ਹੋਊਗਾ ਆਪਣਾ, ਰੇਟ ਦਾ ਚੈਲੰਜ ਗਾਰੰਟੀ। ਦੋ ਸੌ ਨੜਿੰਨਵੇਂ ਰੁਪਏ ਦਾ ਸੂਟ। ਕਿੰਨੇ ਦਾ ਜੀ? ਦੋ ਸੌ ਨੜਿੰਨਵੇਂ ਰੁਪਏ ਦਾ। ਮੇਰਾ ਰੇਟ ਦਾ ਗਾਰੰਟੀ ਹੈ, ਚੈਲੰਜ ਨਾਲ ਗਾਰੰਟੀ ਭੇਜਦੇ ਆ। ਔਰਗੰਜਾ ਸੂਟ ਦੋ ਸੌ ਨੜਿੰਨਵੇਂ ਦਾ, ਠੀਕ ਹੈ ਜੀ। ਪੰਜ ਮੀਟਰ ਦਾ ਕੱਪੜਾ ਹੋਊਗਾ, ਕਢਾਈ ਪੂਰੀ ਟੌਪ ਦੀ ਹੋਊਗੀ, ਦੁਪੱਟੇ ਉੱਤੇ ਵਰਕ ਹੋਊਗਾ, ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ, ਠੀਕ ਹੈ ਜੀ। ਇਸ ਕਰਕੇ ਸਾਡੀ ਦੁਕਾਨ ਤੇ ਵੱਧ ਤੋਂ ਵੱਧ ਜਾਣੇ ਵਿਜ਼ਿਟ ਕਰੋ, ਠੀਕ ਹੈ ਜੀ। ਦੁਕਾਨ ਤੇ ਦੇਖ ਕੇ ਲੈ ਕੇ ਜਾਓਗੇ, ਤੁਹਾਡਾ ਹੀ ਫਾਇਦਾ ਹੈ, ਵੱਧ ਤੋਂ ਵੱਧ ਫਾਇਦਾ ਤੁਹਾਡਾ ਜੀ। ਇਹ ਦੋ ਸੌ ਨੜਿੰਨਵੇਂ ਰੁਪਏ ਦਾ, ਡਿਜ਼ਾਈਨ ਕਲਰ ਵਾਧੂ ਮਿਲ ਜਾਣਗੇ, ਜਿੰਨੇ ਤੁਸੀਂ ਡਿਜ਼ਾਈਨ ਕਹੋਗੇ ਉਨੇ ਦੇ ਦਾਂਗੇ। ਹੋਰ ਦੱਸੋ, ਦੋ ਸੌ ਨੜਿੰਨਵੇਂ ਰੁਪਏ ਦਾ, ਰੇਟ ਦੀ ਮੇਰੀ ਚੈਲੰਜ ਨਾਲ ਗਾਰੰਟੀ, ਸੂਟ ਬਹੁਤ ਨੇ, ਠੀਕ ਹੈ ਜੀ। ਦੋ ਸੌ ਨੜਿੰਨਵੇਂ ਰੁਪਏ ਨੂੰ। ਆਹ ਦੇਖੋ ਜੀ, ਆ ਚੈੱਕ ਕਰਾਓ, ਕਲਰ ਬੜੇ ਮਿੱਠੇ ਮਿੱਠੇ ਆਏ ਨੇ ਅੱਜ। ਬਹੁਤ ਗਾਹਕਾਂ ਦੀ ਡਿਮਾਂਡ ਆ ਰਹੀ ਸੀ ਔਰਗੰਜਾ ਦੇ ਸੂਟ ਦੀ। ਦੋ ਸੌ ਨੜਿੰਨਵੇਂ, ਦੋ ਸੌ ਨੜਿੰਨਵੇਂ ਰੁਪਏ ਜੀ। ਆਹ ਦੇਖੋ, ਦੋ ਸੌ ਨੜਿੰਨਵੇਂ ਰੁਪਏ, ਰੇਟ ਦੀ ਮੇਰੀ ਚੈਲੰਜ ਨਾਲ ਗਾਰੰਟੀ ਜੀ। ਡਿਜ਼ਾਈਨ ਬਹੁਤ ਮਿਲ ਜਾਣਗੇ ਇਹਦੇ ਵਿੱਚ, ਬਹੁਤ ਡਿਜ਼ਾਈਨ ਕਲਰ ਮਿਲ ਜਾਣਗੇ ਤੁਹਾਨੂੰ ਦੋ ਸੌ ਨੜਿੰਨਵੇਂ ਰੁਪਏ ਦੇ ਵਿੱਚ। ਇਹ ਚ ਤੁਹਾਨੂੰ ਹੋਰ ਰੰਗ ਕਲਰ ਦਿਖਾਉਣੇ ਆ।
ਆਹ ਦੇਖੋ ਜੀ, ਬਲੈਕ ਕਲਰ ਬਹੁਤ ਡਿਮਾਂਡ ਚ ਆਉਂਦੀ, ਬਹੁਤ ਜ਼ਿਆਦਾ ਮੰਗਦੇ ਨੇ ਕਸਟਮਰ। ਦੋ ਸੌ ਨੜਿੰਨਵੇਂ ਰੁਪਏ ਦਾ ਜੀ। ਠੀਕ ਹੈ ਜੀ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ, ਬਹੁਤ ਜ਼ਿਆਦਾ, ਜਿੰਨੇ ਤੁਸੀਂ ਕਹੋਗੇ ਉਨੇ ਜੀ। ਠੀਕ ਹੈ, ਦੋ ਸੌ ਨੜਿੰਨਵੇਂ ਜੀ, ਦੋ ਸੌ ਨੜਿੰਨਵੇਂ। ਕਿੰਨੇ ਜੀ? ਦੋ ਸੌ ਨੜਿੰਨਵੇਂ। ਹੋਲਸੇਲ ਰੇਟ ਹੈ, ਹੋਲਸੇਲ ਵੀਡੀਓ ਹੈ। ਠੀਕ ਹੈ, ਸਿੰਗਲ ਪੀਸ ਮਿਲਣਾ ਨਹੀਂ, ਇੱਕ ਪੀਸ ਲਈ ਫੋਨ ਨਾ ਕਰਿਓ, ਚਾਰ ਸੂਟਾਂ ਲਈ ਫੋਨ ਕਰਿਓ ਜੇ ਕਰਨਾ ਹੋਊਗਾ। ਕੰਟਰਾਸਟ ਦੁਪੱਟਾ ਦੋ ਸੌ ਨੜਿੰਨਵੇਂ ਰੁਪਏ ਦਾ ਜੀ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ। ਤੇ ਹੁਣ ਆਪਾਂ ਤੁਹਾਨੂੰ ਨੈਕਸਟ ਵੈਰਾਈਟੀ ਦਿਖਾਉਣੇ ਆ। ਆਪਾਂ ਤੁਹਾਡੇ ਲਈ ਹੋਰ ਚੀਜ਼ ਆਈਟਮ ਲੈ ਕੇ ਆਏ, ਇੱਕ ਕਾਟਨ ਤੇ ਸੂਟ ਜੀ। ਆ ਦੇਖੋ, ਆ ਦੇਖੋ, ਆਪਾਂ ਤੁਹਾਡੇ ਲਈ ਕਾਟਨ ਤੇ ਸੂਟ ਲੈ ਕੇ ਆਏ ਆ, ਵਰਕ ਵਾਲਾ, ਪੂਰਾ ਹੈਵੀ ਵਰਕ ਜੀ। ਠੀਕ ਹੈ ਜੀ, ਵਰਕ ਚੈੱਕ ਕਰਾਓ ਸਰ ਜੀ। ਰੇਟ ਦੀ ਮੇਰੀ ਚੈਲੰਜ ਨਾਲ ਗਾਰੰਟੀ ਰਹੂਗੀ। ਠੀਕ ਹੈ ਜੀ, ਰੇਟ ਬੜਾ ਮਿੱਠਾ, ਬੜਾ ਪਿਆਰਾ। ਦੁਪੱਟਾ ਪੂਰਾ ਢਾਈ ਮੀਟਰ ਦਾ ਜੀ, ਦੁਪੱਟੇ ਉੱਤੇ ਕੱਟ ਵਰਕ ਵਰਕ। ਰੇਟ ਕਿੰਨਾ? ਰੇਟ ਸੁਣ ਲਓ, ਸਾਢੇ ਤਿੰਨ ਸੌ ਰੁਪਏ ਦਾ ਹੋਲਸੇਲ ਰੇਟ, ਹੋਲਸੇਲ ਵੀਡੀਓ। ਪੰਜਾਬ ਦੇ ਵਿੱਚ ਅੱਜ ਪਹਿਲੀ ਵਾਰ ਐਡਾ ਵੱਡਾ ਧਮਾਕਾ ਹੋਇਆ ਸਾਢੇ ਤਿੰਨ ਸੌ ਰੁਪਏ ਸੂਟ ਦਾ ਜੀ, ਕਾਟਨ ਦੇ ਉੱਤੇ, ਕੱਪੜਾ ਪੂਰਾ ਟੌਪ ਦਾ। ਠੀਕ ਹੈ ਜੀ, ਸਾਢੇ ਤਿੰਨ ਸੌ ਦਾ। ਰੇਟ ਦੀ ਮੇਰੀ ਚੈਲੰਜ ਨਾਲ ਗਾਰੰਟੀ, ਜਿੱਥੇ ਮਰਜ਼ੀ ਟਰਾਈ ਕਰਾਈਏ, ਸਾਢੇ ਤਿੰਨ ਸੌ ਦੇ ਕਿਸੇ ਨੇ ਨਹੀਂ ਦੇਣਾ ਤੁਹਾਨੂੰ ਇਹ। ਇੱਥੇ Anam Cloth house ਹੀ ਮਿਲੂ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਫੋਲੋ ਕਰੋ, ਕਮੈਂਟ ਕਰੋ ਜੀ। ਵੱਧ ਤੋਂ ਵੱਧ ਤੁਹਾਡੇ ਮੂਹਰੇ ਰਿਕੁਐਸਟ ਹੈ ਕਿ ਤਾਂ ਕਿ ਅਸੀਂ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਆ ਸਕੀਏ। ਠੀਕ ਹੈ ਜੀ, ਤੇ ਆਈਟਮਾਂ ਵੱਧ ਤੋਂ ਵੱਧ ਲੈ ਕੇ ਆਵਾਂਗੇ ਤੁਹਾਡੇ ਲਈ। ਆਹ ਦੇਖੋ, ਸਾਢੇ ਤਿੰਨ ਸੌ ਰੁਪਏ ਜੀ। ਅੱਜ ਤੱਕ ਦੇ ਇਤਿਹਾਸ 'ਚ, YouTube ਦੇ ਇਤਿਹਾਸ 'ਚ ਅੱਜ ਤੱਕ ਕਦੇ ਵੀ ਨਹੀਂ ਹੋਇਆ ਵੀ ਇਹ ਸਾਢੇ ਤਿੰਨ ਸੌ ਸੂਟ ਮਿਲ ਜਾਵੇ ਕਾਟਨ ਦਾ ਵੀ, ਉਹ ਵੀ ਕਢਾਈ ਵਾਲਾ, ਦੁਪੱਟੇ ਦੇ ਵਰਕ ਵਾਲਾ। ਰੇਟ ਦਾ ਮੇਰਾ ਚੈਲੰਜ ਨਾਲ ਗਾਰੰਟੀ ਰਹੂਗੀ। ਕਾਪੀ ਉੱਤੇ ਲਿਖ ਕੇ ਰੱਖ ਲਓ, ਪੜ ਤੇ ਲਗਾ ਲਓ ਜਿਹਨੇ ਲਗਾਉਣੇ ਨੇ, ਸਾਢੇ ਤਿੰਨ ਸੌ ਰੁਪਏ ਦਾ ਸੂਟ। ਆ ਦੇਖੋ ਜੀ, ਚਾਰ ਸੂਟ ਲੈਣੇ ਕੰਪਲਸਰੀ ਨੇ। ਹੋਲਸੇਲ ਰੇਟ ਹੈ ਸਾਡਾ, ਹੋਲਸੇਲ ਕੰਮ ਹੈ। ਸਾਢੇ ਤਿੰਨ ਸੌ ਦਾ ਸੂਟ। ਠੀਕ ਹੈ ਜੀ, ਸਾਢੇ ਤਿੰਨ ਸੌ ਦਾ ਸੂਟ। ਤੇ ਹੋਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਅਸੀਂ। ਆ ਦੇਖੋ ਜੀ, ਆ ਦੇਖੋ, ਕਾਟਨ ਤੇ ਸੂਟ ਸਾਢੇ ਤਿੰਨ ਸੌ ਰੁਪਏ ਦਾ ਜੀ। ਅੱਜ ਤੱਕ ਦੇ ਇਤਿਹਾਸ 'ਚ ਸਾਢੇ ਤਿੰਨ ਸੌ ਸੂਟ ਕਿਸੇ ਨੇ ਨਹੀਂ ਦਿੱਤਾ ਜੀ। ਮੇਰਾ ਰੇਟ ਹੈ ਚੈਲੰਜ ਨਾਲ ਗਾਰੰਟੀ, ਸਾਢੇ ਤਿੰਨ ਸੌ ਸੂਟ। ਕਲਰ ਡਿਜ਼ਾਈਨ ਵਾਧੂ, ਜਿੰਨੇ ਕਹੋਗੇ ਉਨੇ ਕੱਢ ਦਾਂਗੇ ਜੀ ਆਪਾਂ। ਸਾਢੇ ਤਿੰਨ ਸੌ, ਲੁੱਟ ਲਓ ਮੇਲਾ। ਜਾਂ ਫਿਰ ਕਿਸੇ ਨੇ ਇਕੱਠੇ ਵਿਆਹ ਸ਼ਾਦੀ ਲਈ ਕੱਪੜੇ ਲੈਣੇ ਨੇ, ਉਹਨਾਂ ਲਈ ਇਹ ਰੇਟ ਹੈ। ਠੀਕ ਹੈ ਜੀ, ਸਾਢੇ ਤਿੰਨ ਸੌ ਦਾ ਧਮਾਕਾ ਆਫਰ, ਸੇਲ ਆਫਰ ਹੈ ਇਹ, ਜਿਨ੍ਹਾਂ ਨੇ ਇਕੱਠਾ ਕੱਪੜਾ ਲੈਣਾ ਹੈ। ਮੇਰੀ ਗੱਲ ਸੁਣ ਲਓ, ਹੋਲਸੇਲ ਰੇਟ ਹੈ। ਸਾਡਾ ਚੈਨਲ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਫੋਲੋ ਕਰੋ। ਮੇਰੀ ਰਿਕੁਐਸਟ ਹੈ, ਸਾਡਾ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ, ਤਾਂ ਕਿ ਅਸੀਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਵੀਡੀਓ ਬਣਾ ਸਕੀਏ। ਸਾਨੂੰ ਹੌਸਲਾ ਮਿਲਦਾ ਜੀ ਇਹਦੇ ਨਾਲ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਹੋਰ ਨੈਕਸਟ ਵੈਰਾਈਟੀ ਦਿਖਾਉਣ ਜਾ ਰਹੇ ਹਾਂ।
ਆ ਦੇਖੋ ਜੀ, ਆਪਾਂ ਤੁਹਾਡੇ ਲਈ ਲੈ ਕੇ ਆਏ ਆ ਜਿਮੀ ਚੂ ਦਾ ਸੂਟ। ਆ ਦੇਖੋ ਜੀ, ਕੀ ਰੇਟ ਲੈ ਕੇ ਆਇਆ। ਰੇਟ ਇੰਨਾ ਸੋਹਣਾ ਰੇਟ ਲੈ ਕੇ ਆਣਾ ਜੀ, ਰੇਟ ਦੀ ਮੇਰੀ ਚੈਲੰਜ ਨਾਲ ਗਾਰੰਟੀ ਹੋਊਗੀ। ਰੇਟ ਬੜਾ ਮਿੱਠਾ, ਬੜਾ ਪਿਆਰਾ ਰੇਟ ਜੀ। ਸਲਵਾਰ ਤੇ ਵਰਕ, ਸਲਵਾਰ ਤੇ ਵਰਕ, ਸੂਟ ਤੇ ਵਰਕ, ਕੰਟਰਾਸਟ ਦੁਪੱਟਾ, ਦੁਪੱਟਾ ਪੂਰਾ ਹੈਵੀ ਵਰਕ। ਕਿੰਨਾ ਰੇਟ ਹੈ ਜੀ? ਰੇਟ ਬੜਾ ਮਿੱਠਾ, ਬੜਾ ਪਿਆਰਾ, ਤਿੰਨ ਸੌ ਸੱਤਰ। ਕਿੰਨਾ ਜੀ? ਤਿੰਨ ਸੌ ਸੱਤਰ। ਸੇਲ ਧਮਾਕਾ ਆਫਰ, ਪੂਰੇ ਪੰਜਾਬ ਦੀ ਰੇਟ ਦੀ ਚੈਲੰਜ ਨਾਲ ਗਾਰੰਟੀ। ਜਿਮੀ ਚੂ ਬਰਬਰੀ, ਪੂਰਾ ਟੌਪ ਦਾ ਕੱਪੜਾ, ਸੌ ਰੁਪਏ ਪਰ ਮੀਟਰ ਵਾਲੇ ਕੱਪੜੇ ਤੇ ਕਢਾਈ ਹੋਈ ਹੋਈ ਹੈ। ਰੇਟ ਦੀ ਮੇਰੀ ਚੈਲੰਜ ਹੈ, ਜਿੱਥੋਂ ਮਰਜ਼ੀ ਟਰਾਈ ਕਰਕੇ ਆਈਏ, ਫੇਰ ਆਈਓ ਮੇਰੇ ਲਵੇ। ਆਹ ਦੇਖੋ, ਬੜਾ ਮਾਡਲ ਵਾਲਾ ਪੀਸ, ਸ਼ਾਇਦ ਤੁਹਾਨੇ ਵੀਡੀਓ 'ਚ ਵੀ ਦੇਖਿਆ ਹੋਵੇਗਾ ਇਹ ਡਿਜ਼ਾਈਨ। ਆ ਦੇਖੋ, ਡਿਜ਼ਾਈਨ ਬਹੁਤ ਪਿਆਰਾ ਹੈ। ਸਾਢੇ ਤਿੰਨ ਤਿੰਨ ਮੀਟਰ ਦਾ ਕਮੀਜ਼ ਦਾ ਕੱਪੜਾ ਲਗਾ ਕੇ ਰੱਖਿਆ ਹੋਇਆ ਜੀ ਅਸੀਂ ਇਹ, ਠੀਕ ਹੈ। ਆ ਸਲਵਾਰ ਤੇ ਵਰਕ, ਬੜਾ ਕੱਪੜਾ ਪੂਰਾ ਟੌਪ ਦਾ, ਸਾਢੇ ਤਿੰਨ ਦੀ ਸਲਵਾਰ, ਠੀਕ ਹੈ ਜੀ। ਨਾਲ ਦੁਪੱਟਾ ਕੰਟਰਾਸਟ। ਕਿੰਨਾ? ਤਿੰਨ ਸੌ ਸੱਤਰ ਰੁਪਏ। ਸੁਣ ਲਓ, ਗਲੇ ਤੇ ਵਰਕ ਆ, ਸੂਟ ਤੇ ਵਰਕ ਆ, ਸਲਵਾਰ ਤੇ ਵਰਕ ਆ, ਦੁਪੱਟੇ ਤੇ ਵਰਕ। ਸੱਤ ਮੀਟਰ ਦਾ ਕੱਪੜਾ ਹੋ ਗਿਆ ਇਹ, ਢਾਈ ਮੀਟਰ ਹੋ ਗਿਆ ਦੁਪੱਟਾ, ਦਸ ਮੀਟਰ ਕੱਪੜਾ ਲੱਗਿਆ ਹੋਇਆ ਜੀ ਇਹਨੂੰ। ਕਿੰਨਾ ਰੇਟ? ਤਿੰਨ ਸੌ ਸੱਤਰ, ਤਿੰਨ ਸੌ ਸੱਤਰ। ਹੋਲਸੇਲ ਵੀਡੀਓ, ਹੋਲਸੇਲ ਵਾਲੇ ਫੋਨ ਕਰਿਓ, ਰਿਟੇਲ ਵਾਲੇ ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਹੋਣਾ ਮੂਹਰੇ ਮੇਰੀ, ਉਹ ਸਾਨੂੰ ਫੋਨ ਨਾ ਕਰਿਓ ਜੀ, ਠੀਕ ਹੈ ਜੀ। ਔਰ ਹੋਲਸੇਲ ਜਿਹੜਾ ਜਿੱਥੋਂ ਮੰਗਵਾਉਣਾ ਚਾਹੁੰਦਾ ਹੈ, ਕੋਰੀਅਰ ਸਿਸਟਮ ਸਾਡਾ ਅਵੇਲੇਬਲ ਹੈ, ਜੋ ਵੀ ਕੋਰੀਅਰ ਚਾਰਜਿਸ ਐਕਸਟਰਾ ਹੋਊਗਾ, ਠੀਕ ਹੈ ਜੀ। ਪੰਜਾਬ 'ਚ ਨਹੀਂ, ਪੂਰੇ ਇੰਡੀਆ 'ਚ ਸਾਡਾ ਕੋਰੀਅਰ ਕਰਦੇ ਹਾਂ ਅਸੀਂ। ਹੈਦਰਾਬਾਦ, ਕਲਕੱਤਾ, ਸਾਡੇ ਸਾਰੇ ਕਿਤੇ ਕੱਪੜਾ ਜਾਂਦਾ ਜੀ ਸਾਡਾ। ਰੇਟ ਦੀ ਤੁਹਾਨੂੰ ਚੈਲੰਜ ਨਾਲ ਗਾਰੰਟੀ ਦਵਾਂਗੇ ਅਸੀਂ। ਰੇਟ ਦੀ ਇੰਨੀ ਗਾਰੰਟੀ ਹੈ, ਜਿੱਥੋਂ ਮਰਜ਼ੀ ਟਰਾਈ ਕਰਕੇ ਆ ਜਿਓ ਮੇਰੇ ਲਈ। ਰੇਟ ਤਿੰਨ ਸੌ ਸੱਤਰ। ਕਿੰਨਾ ਰੇਟ ਹੈ? ਰੇਟ ਸੁਣ ਲਓ, ਰੇਟ ਰੇਟ ਤਿੰਨ ਸੌ ਸੱਤਰ, ਹੋਲਸੇਲ ਰੇਟ, ਹੋਲਸੇਲ ਵੀਡੀਓ, ਤਿੰਨ ਸੌ ਸੱਤਰ। ਦੁਪੱਟੇ ਉੱਤੇ ਵਰਕ ਕੋਈ ਦੇ ਦੇਵੇ ਨਾ, ਕੰਮ ਤੋਂ ਅੱਜ ਹੀ ਅਸਤੀਫਾ ਲੈ ਲੂੰਗਾ ਜੀ ਮੈਂ। ਤਿੰਨ ਸੌ ਸੱਤਰ ਰੁਪਏ ਦਾ। ਆਹ ਦੇਖੋ, ਰੇਟ ਦੀ ਮੇਰੀ ਚੈਲੰਜ ਨਾਲ ਗਾਰੰਟੀ ਹੈ। ਜਿਮੀ ਚੂ ਤੇ ਕੱਪੜਾ, ਬਰਬਰੀ ਤੇ ਕੱਪੜਾ, ਕੱਪੜਾ ਪੂਰਾ ਟੌਪ ਦਾ। ਆ ਦੇਖੋ, ਤੁਹਾਨੂੰ ਖੜੇ ਹੋ ਕੇ ਦਿਖਾਉਣਾ ਜੀ ਆ ਕੱਪੜਾ। ਆ ਦੇਖੋ, ਤੁਹਾਨੂੰ ਲਾਈਵ ਮਿਣ ਕੇ ਦਿਖਾਵਾਂਗੇ ਅਸੀਂ ਕੱਪੜਾ ਵੀ ਆਪਦਾ। ਆ ਦੇਖੋ, ਪੂਰਾ ਹੈਵੀ ਵਰਕ ਹੈ, ਠੀਕ ਹੈ। ਕਮੀਜ਼ ਦਾ ਕੱਪੜਾ ਕਿੰਨਾ, ਉਹ ਤੁਹਾਨੂੰ ਦਿਖਾ ਦੇਣਾ ਮੈਂ ਹੁਣ। ਤੁਸੀਂ ਕਹੋਗੇ ਪਤਾ ਨਹੀਂ ਐਵੇਂ ਕਿ ਦੋ ਤਿੰਨ, ਸਵਾ ਤਿੰਨ ਮੀਟਰ ਕਮੀਜ਼ ਦਾ ਕੱਪੜਾ ਜੀ, ਠੀਕ ਹੈ ਜੀ। ਕਮੀਜ਼ ਦਾ ਕੱਪੜਾ ਸਵਾ ਤਿੰਨ ਮੀਟਰ ਜੀ, ਠੀਕ ਹੈ ਜੀ। ਆਹ ਦੇਖੋ, ਸਲਵਾਰ ਦਾ ਕੱਪੜਾ ਦੇਖੋ, ਸਲਵਾਰ ਦਾ ਕੱਪੜਾ ਦੇਖੋ, ਇੱਕ, ਦੋ, ਤਿੰਨ।
ਪੌਣੇ ਚਾਰ। ਕਿੰਨਾ ਕੱਪੜਾ ਹੋ ਗਿਆ? ਸੱਤ ਸਾਢੇ ਸੱਤ ਮੀਟਰ ਕੱਪੜਾ ਹੋ ਗਈ, ਠੀਕ ਹੈ। ਸਲਵਾਰ ਤੇ ਵਰਕ ਹੋਊਗਾ ਜੀ, ਆ ਸੂਟ ਤੇ ਵਰਕ ਹੋਊਗਾ, ਦੁਪੱਟਾ ਕੰਟਰਾਸਟ ਹੈ ਨਾਲ ਢਾਈ ਮੀਟਰ ਦਾ ਪੂਰਾ ਹੈਵੀ ਵਰਕ ਹੋਊਗਾ। ਕਿੰਨੇ ਦਾ? ਤਿੰਨ ਸੌ ਸੱਤਰ ਜੀ। ਰੇਟ ਫੇਰ ਸੁਣ ਲਓ, ਵੀਹ ਗਲੇ ਵਾਲਾ ਡਿਜ਼ਾਈਨ ਹੈ, ਟ੍ਰੈਂਡਿੰਗ ਚ ਡਿਜ਼ਾਈਨ ਹੈ, ਸਲਵਾਰ ਤੇ ਵਰਕ ਹੈ, ਸੂਟ ਤੇ ਵਰਕ ਹੈ, ਦੁਪੱਟੇ ਤੇ ਵਰਕ ਹੈ। ਰੇਟ ਕਿੰਨਾ? ਚੈਲੰਜ ਵਾਲਾ, ਲਿਖ ਕੇ ਰੱਖ ਲਓ ਕਾਪੀ ਤੇ, ਤਿੰਨ ਸੌ ਸੱਤਰ। ਜਿਹਨੇ ਸਾਡੀ ਲੋਕੇਸ਼ਨ ਕੱਢਣੀ ਹੈ, ਸਾਡੀ ਲੋਕੇਸ਼ਨ ਬਾਰੇ ਪਤਾ ਕਰਨਾ ਹੈ, Anam cloth house Google map ਤੇ ਕੱਢ ਲਓ ਜੀ। ਸਾਡੀ ਲੋਕੇਸ਼ਨ ਪਾਈ ਹੋਈ ਹੈ Google map ਤੇ, Anam Cloth house, ਮੰਡੀ ahmedgarh, ਲੁਧਿਆਣਾ ਔਰ ਮਲੇਰਕੋਟਲਾ ਦੇ ਬਿਲਕੁਲ ਸੈਂਟਰ 'ਚ, Dulkot chowk chappar road ਤੇ। ਡਿਸਕ੍ਰਿਪਸ਼ਨ 'ਚ ਸਾਡਾ ਸਾਰਾ ਐਡਰੈਸ, ਫੋਨ ਨੰਬਰ ਸਾਰਾ ਪਾਇਆ ਹੋਊਗਾ ਜੀ। ਰੇਟ ਬੜਾ ਮਿੱਠਾ, ਬੜਾ ਪਿਆਰਾ, ਬੜਾ ਸੋਹਣਾ ਸੋਹਣਾ ਰੇਟ ਲੈ ਕੇ ਆਉਣੇ ਜੀ ਅਸੀਂ ਆਪਣੇ ਗਾਹਕਾਂ ਲਈ। ਆਪਣੇ ਗਾਹਕਾਂ ਨੂੰ ਹਰ ਵਕਤ ਖੁਸ਼ ਕਰਦੇ ਰਹਿਣੇ ਅਸੀਂ, ਪਰ ਉਹਨਾਂ ਲਈ ਇਹ ਰੇਟ ਜਿਹੜੇ ਹੋਲਸੇਲ ਦਾ ਕੰਮ ਕਰਨਾ ਚਾਹੁੰਦੇ ਨੇ, ਜਿਹੜੀਆਂ ਸਾਡੀਆਂ ਭੈਣਾਂ ਬੁਟੀਕ ਕਰਨਾ ਚਾਹੁੰਦੀਆਂ ਨੇ, ਜਿਹੜੇ ਦਿਲ 'ਚ ਬੜੇ ਅਰਮਾਨ ਰੱਖ ਕੇ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ, ਉਹਨਾਂ ਲਈ ਇਹ ਰੇਟ ਹੈ ਜੀ। ਇਹ ਉਹਨਾਂ ਲਈ ਰੇਟ ਹੈ ਜਿਹੜੀਆਂ ਸਾਡੀਆਂ ਭੈਣਾਂ, ਸਾਡੇ ਵੀਰ ਬਹੁਤ ਛੋਟੇ ਪੂੰਜੀਆਂ ਤੋਂ ਕੰਮ ਕਰਨਾ ਚਾਹੁੰਦੇ ਨੇ। ਤੁਸੀਂ ਪੰਜ ਹਜ਼ਾਰ ਰੁਪਏ ਤੋਂ ਵੀ ਕੰਮ ਸਟਾਰਟ ਕਰ ਸਕਦੇ ਹੋ, ਪੰਜ ਹਜ਼ਾਰ ਰੁਪਏ ਤੋਂ। ਜੇ ਤੁਸੀਂ ਪੰਜ ਹਜ਼ਾਰ ਰੁਪਏ ਇਨਵੈਸਟ ਕਰੋਗੇ ਤਾਂ ਮਹੀਨੇ ਦਾ ਪੰਜਾਹ ਹਜ਼ਾਰ ਰੁਪਏ ਆਰਾਮ ਨਾਲ ਕਮਾਓਗੇ। ਪੰਜ ਹਜ਼ਾਰ ਦਾ ਅੱਜ ਕੱਪੜਾ ਲੈ ਗਏ, ਕੱਲ੍ਹ ਨੂੰ ਵੇਚਤਾ। ਆ ਕਿੰਨੇ ਦਾ? ਤਿੰਨ ਸੌ ਸੱਤਰ ਦਾ। ਕਿੰਨੇ ਦਾ ਵੇਚਣਾ? ਸਾਢੇ ਪੰਜ ਸੌ ਦੀ ਸੇਲ ਲਗਾ ਲਓ। ਚੁਟਕੀਆਂ 'ਚ ਮਾਲ ਵਿਕ ਜੂ ਥੋੜਾ, ਚੁਟਕੀਆਂ 'ਚ। ਕਿੰਨਾ ਬਚ ਗਿਆ ਤੁਹਾਨੂੰ? ਡੇਲੀ ਦਾ ਦੋ ਹਜ਼ਾਰ ਰੁਪਏ ਬਣਨ ਲੱਗ ਜੂ ਤੁਹਾਨੂੰ। ਆ ਦੇਖੋ ਸਲਵਾਰ ਤੇ ਵਰਕ ਜੀ, ਸਲਵਾਰ ਤੇ ਵਰਕ, ਸਾਡੇ ਸਲਵਾਰ ਤੇ ਵਰਕ ਆ ਦੇਖੋ ਜੀ, ਸਲਵਾਰ ਤੇ ਵਰਕ ਹੋਵੇਗਾ, ਢਾਈ ਮੀਟਰ ਦਾ ਦੁਪੱਟਾ ਹੋਵੇਗਾ। ਰੇਟ ਦੀ ਮੇਰੀ ਚੈਲੰਜ ਨਾਲ ਗਾਰੰਟੀ ਹੋਊਗੀ, ਜਿੱਥੇ ਮਰਜ਼ੀ ਟਰਾਈ ਕਰਕੇ ਆਈਓ, ਚੈਲੰਜ ਨਾਲ। ਤਿੰਨ ਸੌ ਸੱਤਰ। ਮਾਲ ਜਿੰਨਾ ਕਹੋਗੇ ਮੈਂ ਉਨਾ ਕਰ ਦੂੰਗਾ ਜੀ ਤੁਹਾਨੂੰ। ਹੋਰ ਦੱਸੋ, ਆ ਲਓ ਡਿਜ਼ਾਈਨ ਇੱਕ ਤੋਂ ਇੱਕ ਆਲਾ ਪਿਆ ਮੇਰੇ ਲਵੇ। ਸਾਰਾ ਕੱਪੜਾ ਸੱਤ ਸੱਤ ਮੀਟਰ ਸੂਟ ਨੂੰ ਲੱਗਿਆ ਹੈ ਜੀ, ਸਾਰਾ ਹੀ ਕੱਪੜਾ। ਆ ਦੇਖੋ ਸਲਵਾਰ ਤੇ ਵਰਕ ਜੀ, ਆਹ ਦੁਪੱਟੇ ਉੱਤੇ ਵਰਕ ਜੀ। ਰੇਟ ਕਿੰਨਾ? ਬੜਾ ਮਿੱਠਾ, ਬੜਾ ਸੋਹਣਾ ਰੇਟ, ਤਿੰਨ ਸੌ ਸੱਤਰ ਰੁਪਏ ਜੀ। ਠੀਕ ਹੈ ਜੀ, ਤਿੰਨ ਸੌ ਸੱਤਰ। ਮਾਲ ਜਿੰਨਾ ਕਹੋਗੇ ਉਨਾ ਕੱਢ ਦੂੰਗਾ ਜੀ ਮੈਂ। ਆ ਦੇਖੋ ਬੜੇ ਪਿਆਰੇ ਪਿਆਰੇ ਡਾਰਕ ਕਲਰ ਨੇ, ਡਾਰਕ ਚਾਰਟ ਹੈ, ਤਿੰਨ ਸੌ ਸੱਤਰ। ਰੇਟ ਦੀ ਮੇਰੀ ਚੈਲੰਜ ਨਾਲ ਗਾਰੰਟੀ, ਜਿੱਥੋਂ ਮਰਜ਼ੀ ਟਰਾਈ ਕਰਕੇ ਆ ਜਿਓ, ਫੇਰ ਮੇਰੇ ਲਵੇ ਆਈਓ। ਤਿੰਨ ਸੌ ਸੱਤਰ, ਤਿੰਨ ਸੌ ਸੱਤਰ। ਧਮਾਕਾ ਮੇਲਾ ਆਫਰ ਲਗਾ ਦਿੱਤੀ ਗਈ ਹੈ ਇਹ Anam Cloth house, ਮੰਡੀ ahmedgarh। ਰੇਟ ਦੀ ਪੂਰੇ ਪੰਜਾਬ ਦੀ ਨਹੀਂ, ਪੂਰੇ ਇੰਡੀਆ ਦੀ ਚੈਲੰਜ ਨਾਲ ਮੇਰੀ ਗਾਰੰਟੀ ਹੋਊਗੀ, ਤਿੰਨ ਸੌ ਸੱਤਰ।
ਠੀਕ ਹੈ? ਮਾਲ ਵਾਧੂ ਮਿਲ ਜੂ, ਜਿੰਨਾ ਕਹੋਗੇ ਉਨਾ ਮਾਲ ਮਿਲ ਜੂਗਾ, ਮਾਲ ਬਹੁਤ ਅਵੇਲੇਬਲ ਹੈ। ਪਰ ਮੈਂ ਉਹਨਾਂ ਦੇ ਭੈਣਾਂ ਲਵੇ, ਭਾਈਆਂ ਲਵੇ ਹੱਥ ਜੋੜ ਕੇ ਬੇਨਤੀ ਕਰਨਾ ਚਾਹਣਾ, ਸਾਨੂੰ ਆਨਲਾਈਨ ਤੋਂ ਜ਼ਿਆਦਾ ਬੈਸਟ ਹੈ ਤੁਸੀਂ ਸਾਡੀ ਦੁਕਾਨ ਤੇ ਆਵੋ, ਤੁਸੀਂ ਆਪ ਆਪਦੀ ਅੱਖਾਂ ਨਾਲ ਕੱਪੜਾ ਦੇਖੋ, ਆਪਦੀ ਅੱਖ- ਅੱਖਾਂ ਨਾਲ ਕੱਪੜਾ ਦੇਖ ਕੇ ਸਿਲੈਕਟ ਕਰੋ। ਸਭ ਤੋਂ ਬੈਸਟ ਹੈ ਤੁਸੀਂ ਦੁਕਾਨ ਤੇ ਜਾ ਕੇ ਵਿਜ਼ਿਟ ਕਰਕੇ ਕੱਪੜਾ ਲਵੋ ਤਾਂ ਸਭ ਤੋਂ ਬੈਸਟ ਹੈ ਜੀ। ਠੀਕ ਹੈ, ਮੈਂ ਸਾਰੀਆਂ ਭੈਣਾਂ ਨੂੰ ਇਹੀ ਕਹਾਂਗਾ, ਅੱਜ ਕੱਲ ਬਹੁਤ ਫਰਾਡ ਹੋ ਰਿਹਾ, ਬਹੁਤ ਜ਼ਿਆਦਾ। ਦਿਖਾਉਂਦੇ ਕੁਛ ਨੇ, ਵੇਚਦੇ ਕੁਛ ਨੇ। ਸਾਡੇ ਲਵੇ ਆਉਂਗੇ, ਉਹੀ ਦਿਖਾਵਾਂਗੇ, ਉਹੀ ਵੇਚਾਂਗੇ। ਪਰ ਉਹਨਾਂ ਰਿਟੇਲ ਭੈਣਾਂ ਨੂੰ ਮੈਂ ਕਹਿਣਾ ਚਾਹਣਾ ਜਿਹੜੀਆਂ ਸਾਡੇ ਤੋਂ ਇੱਕ ਸੂਟ ਹੀ ਸਾਢੇ ਤਿੰਨ ਸੌ ਸੱਤਰ ਦਾ ਮੰਗ ਰਹੀਆਂ ਨੇ, ਉਹ ਫਿਰ ਕਮੈਂਟ ਕਰਦੀਆਂ ਨੇ ਵੀ ਵੀਰੇ ਸਾਨੂੰ ਤੁਸੀਂ ਇੱਕ ਸੂਟ ਨਹੀਂ ਦਿੰਦੇ ਹੈਗੇ, ਤੁਸੀਂ ਝੂਠ ਬੋਲਦੇ ਹੋ। ਮੈਂ ਉਹਨਾਂ ਭੈਣਾਂ ਦੇ ਹੱਥ ਜੋੜ ਕੇ ਬੇਨਤੀ ਕਰਨਾ ਚਾਹਣਾ, ਤਿੰਨ ਸੌ ਸੱਤਰ ਮੇਰੀ ਹੈ ਭੈਣੋ, ਇਹ ਤਿੰਨ ਸੌ ਸੱਤਰ ਦਾ ਹੋਲਸੇਲ ਰੇਟ ਪਾਇਆ ਹੋਇਆ ਹੈ। ਚਾਰ ਸੂਟ ਲੈਣੇ ਕੰਪਲਸਰੀ ਨੇ। ਅਸੀਂ ਕਿਸੇ ਨਾਲ ਕੋਈ ਝੂਠ ਨਹੀਂ ਬੋਲਦੇ ਹੈਗੇ, ਜਿਹੜੀ ਗੱਲ ਵੀਡੀਓ 'ਚ ਕਹਿੰਦੇ ਸਾਫ਼ ਕਹਿੰਦੇ ਆ। ਤਿੰਨ ਸੌ ਸੱਤਰ ਰੁਪਏ ਦਾ ਸੂਟ ਹੈ, ਚਾਰ ਸੂਟ ਲੈਣੇ ਨੇ ਤੁਸੀਂ, ਫੇਰ ਤੁਹਾਡੇ ਲਈ ਰੇਟ ਲੱਗੂ। ਅਦਰਵਾਈਜ਼ ਸਾਡੇ ਹੱਥ ਜੋੜ ਕੇ ਬੇਨਤੀ ਹੈ, ਅਸੀਂ ਛੇ ਸੌ ਦਾ ਹੀ ਦਵਾਂਗੇ ਜੇ ਤੁਸੀਂ ਸਿੰਗਲ ਪੀਸ ਲਓਗੇ। ਠੀਕ ਹੈ, ਅਸੀਂ ਕੋਈ ਝੂਠ ਨਹੀਂ ਬੋਲਦੇ, ਕੋਈ ਫੇਕ ਗੱਲ ਨਹੀਂ ਕਰਦੇ। ਜਿਹੜੀ ਗੱਲ ਕਰਾਂਗੇ ਬਿਲਕੁਲ ਸੱਚੀ ਕਰਾਂਗੇ, ਪਰ ਗੱਲ ਉਹਨਾਂ ਵੀਰਾਂ ਨਾਲ ਕਰਾਂਗੇ, ਭੈਣਾਂ ਨਾਲ ਕਰਾਂਗੇ ਜਿਹੜਾ ਵਿਆਹ ਸ਼ਾਦੀ ਲਈ, ਹੋਲਸੇਲ ਲਈ ਇਕੱਠਾ ਕੱਪੜਾ ਜਾਂ ਬੁਟੀਕ ਲਈ ਇਕੱਠਾ ਕੱਪੜਾ ਲੈਣਾ ਚਾਹੁੰਦੀ ਨੇ, ਉਹਨਾਂ ਨਾਲ ਇਹ ਗੱਲ ਕਰਨਾ ਚਾਹੁੰਦੇ ਹਾਂ। ਭੁਲੇਖਾ ਨਾ ਖਾ ਲਿਆ ਕਰੋ, ਧਿਆਨ ਨਾਲ ਕੰਨ ਨਾਲ ਗੱਲ ਸੁਣ ਲਿਆ ਕਰੋ ਐਨ ਪੂਰੀ। ਠੀਕ ਹੈ ਜੀ, ਤਿੰਨ ਸੌ ਸੱਤਰ ਰੁਪਏ ਦਾ ਸੂਟ। ਫਿਰ ਮਾਲ ਮਿਲਿਆ।